ਇਹ ਹੋ ਚੁੱਕੇ ਆ ਰੈਡੀ ਤੇ ਬਾਹਰ ਕੱਢ ਰਹੇ ਆ ਹੁਣ ਵਿੱਚੋਂ ਗਰਮ ਗਰਮ ਪਤੀਲੇ ਦੇ। ਆਹ ਦੇਖੋ, ਇਹ ਫਿਰ ਹੁਣ ਠੰਡੇ ਪਾਣੀ ਵਿੱਚ ਪਾਉਣੇ ਪੈਣਗੇ ਐਵੇਂ। ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਕੁੱਕਰ ਕਿੱਥੇ ਹੈ?
ਮਗਰ ਉਧਰ।
ਕੁੱਕੜ?
ਉਧਰ ਲੈ ਆ।
ਕੁੱਕੜ ਵੀ ਹੈ?
ਕੁੱਕਰ ਵਿੱਚ, ਅੱਛਾ। ਕੁੱਕਰ ਵਿੱਚ ਕੁੱਕੜ।
ਲਿਆ, ਲਿਆ, ਵਿਖਾ ਕਿੱਥੇ ਹੈ?
ਮਗਰ ਲਾਇਆ।
ਅੱਛਾ।
ਉਹ ਇੱਥੇ ਲਿਆ, ਉੱਥੇ ਜ਼ਿਆਦਾ ਸਮਾਨ ਪਿਆ ਹੈ।
ਕਿੱਥੇ?
ਕੁੱਕਰ ਦੀ ਵਿਖਾਣੀ ਹੈ।
ਕੁੱਕਰ ਮਤਲਬ, ਅੱਛਾ, ਚਿਕਨ। ਲਓ ਜੀ, ਚਿਕਨ ਵੀ ਰੈਡੀ ਮਿਲਦਾ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਚਿਕਨ ਬਣਿਆ ਪਿਆ, ਕੁੱਕੜ ਹੈ। ਹਾਂ, ਲਓ ਜੀ, ਦੇਸੀ ਆਂਡਾ ਵੀ ਪਿਆ ਜੀ, ਖਾ ਸਕਦੇ ਜੇ ਤੁਸੀਂ। ਤੇ ਗਿੰਗਰ ਪੇਸਟ ਆਹ ਵਰਤੀ ਜਾਂਦੀ ਹੈ ਮੈਨੂੰ ਲੱਗਦਾ ਨਾ। ਤੇ ਬਾਕੀ ਆਪਾਂ ਕੁੱਕਰ ਹੀ ਲੈ ਆਏ ਆ ਚੱਕ ਕੇ, ਦੇਖੋ।
ਓ ਯਾਰ, ਕਰਿਆਨੇ ਵਾਲੀ ਦੁਕਾਨ ਤੇ ਉਹ ਸਾਰਾ ਸਮਾਨ ਮਿਲਦਾ।
ਸਾਰਾ ਸਮਾਨ ਹੈ ਯਾਰ ਕਰਿਆਨੇ ਵਾਲੀ ਦੁਕਾਨ ਤੇ, ਦੇਖੋ। ਵਾਹ ਜੀ ਵਾਹ, ਅੰਡੇ ਤਾਂ ਕੱਢ ਲਏ ਆ ਤੇ ਬਾਕੀ ਆਹ ਰਹਿ ਗਿਆ ਚਿਕਨ। ਇਹ ਹੁਣ ਇਹ ਮੰਨ ਲਓ ਬਚ ਗਿਆ ਤੇ ਫਿਰ ਹੁਣ ਆਪ ਹੀ ਆਪਦੇ ਕੰਮ ਹੀ ਹੈ ਜੀ। ਇਹ ਮੰਨ ਲਓ ਹੁਣ ਬਚ ਗਿਆ ਚਿਕਨ, ਹੈਂ? ਇਹ ਚਿਕਨ ਹੁਣ ਬਚ ਗਿਆ। ਇਹ ਪੂਰੇ ਆਪਣੇ ਵਾਸਤੇ ਹੈ। ਠੀਕ ਹੈ, ਗਰਮਾ ਗਰਮ ਹੈ। ਠੀਕ ਹੈ, ਠੀਕ ਹੈ। ਲਓ ਜੀ, ਆਂਡਾ ਹੋ ਰਿਹਾ ਤਿਆਰ, ਤਿਆਰ ਬਰ ਤਿਆਰ ਤੇ ਛਿੱਲੇ ਜਾ ਰਹੇ ਨੇ। ਦੇਖੋ।
ਪੁੱਤਰ, ਛਿਲਕਾ ਸਾਰਾ ਲਾਹਵੀਂ ਚੰਗਾ।
ਲਓ ਜੀ ਲਓ, ਲਓ ਜੀ ਲਓ। ਬੰਦੇ ਆਪਣੇ ਬਹੁਤ ਤੇਜ਼ ਨੇ, ਫਟਾਫਟ ਲੱਗੇ ਪਏ ਆ।
ਉਹ ਪਰਲਾ ਤਾਂ ਖੋਹ ਲੈਂਦਾ ਆਂਡੇ।
ਟੋਨੀ ਬਾਈ ਆ ਗਿਆ। ਲੈ, ਆਹ ਵੇਖ, ਐ ਟ੍ਰੇਨਿੰਗ ਹੁੰਦੀ ਹੈ ਕਿ ਨਹੀਂ ਆਂਡੇ ਛਿੱਲਣ ਦੀ? ਤੇ ਖਾਣ ਦਾ ਕੰਪੀਟੀਸ਼ਨ ਅਸੀਂ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਆਹ ਦੇਖੋ, ਆਂਡੇ ਛਿੱਲੇ ਜਾ ਰਹੇ ਆ। ਆਲ ਦਾ ਬੈਸਟ, ਹਾਂ, ਆਲ ਦਾ ਬੈਸਟ। ਰਾਤੀਂ ਕਰੋ ਆਂਡੇ ਖਾ ਕੇ। ਮੁਰਗਾ ਤਾਂ ਵਿੱਚ ਹਜੇ ਟੱਕਿਆ ਪਿਆ ਹੈ ਨਾ, ਆਪਦੀ ਪੇਟ ਪੂਜਾ ਵਾਸਤੇ ਹੈ।
ਉਹ ਕੁੱਕੜ ਮਾਰੇਗਾ ਬਾਂਗਾਂ।
ਬਾਂਗਾਂ ਮਾਰੇਗਾ।
ਚਾਬੀ ਦੇ ਆਉਂਦੇ।
ਚਾਬੀ ਆ। ਲਓ ਜੀ, ਹੋ ਰਿਹਾ ਆਂਡਾ ਤਿਆਰ ਬਰ ਤਿਆਰ। ਬਾਕੀ ਜਿਹੜੇ ਵੀ ਵੀਰ ਆਪਣੇ ਨਾਲ ਜੁੜੇ ਹਨ, ਉਹਨਾਂ ਦਾ ਜੇਕਰ ਠੰਡ ਦੇ ਮੌਸਮ ਦੇ ਵਿੱਚ, ਸਰਦੀ ਦੇ ਵਿੱਚ ਦਿਲ ਕਰ ਰਿਹਾ ਆਂਡੇ ਖਾਣ ਨੂੰ ਤੇ ਆ ਸਕਦਾ ਕੋਈ, ਖੁੱਲ੍ਹਾ ਸੱਦਾ, ਕਿਉਂਕਿ 8-10 ਆਂਡੇ ਇਸੇ ਲਈ ਉਬਾਲੇ ਆ। ਸਪੈਸ਼ਲ, ਸਪੈਸ਼ਲ ਉਬਾਲੇ ਆ। ਵੈਸੇ ਤਾਂ ਦੋ ਆਂਡੇ। ਹਾਂ।
ਬਸ ਨਾ ਛਿੱਲ, ਨਾ ਛਿੱਲ ਕਾਕੇ, ਨਾ ਛਿੱਲ।
ਬਸ।
ਟਾਈਮ ਹੋ ਚੁੱਕਿਆ 9 ਵੱਜ ਕੇ 27 ਮਿੰਟ।
ਇੰਨੇ ਨਹੀਂ ਖਾਣੇ ਅਸੀਂ।
ਆਂਡਿਆਂ ਦਾ ਭਰਮਾਰ।
ਇੰਨਾ ਧੱਕਾ ਕਰਦੇ ਨੇ, ਫਿਰ 2 ਦਿਨ ਖਾਣੇ ਕੋਨੀ।
ਧੱਕਾ ਨਹੀਂ
ਕੀ ਫਾਇਦਾ?
ਜਿੰਨੇ ਕੁ ਵਿੱਚ ਖਾ ਲਵੇ।
ਬਾਕੀ ਇਹ ਖਾ ਲੈਣਗੇ, ਹੈ ਨਾ?
ਬਾਕੀ ਤਰੀ ਚਿਕਨ ਚ ਪਾ।
ਓਕੇ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਆਪਣੀ ਨਵੀਆਂ ਤੋਂ ਨਵੀਆਂ ਵੀਡੀਓ।
ਧਾਗਾ।